ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ
ਸਰਕਾਰ ਹਾਏ ਹਾਏ। ਹਾਏ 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 ਹਾਏ। ਚੋਰਾਂ ਨੂੰ ਪਾਲਣ ਵਾਲੀ ਸਰਕਾਰ ਹਾਏ ਹਾਏ। ਹਾਏ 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 ਹਾਏ।
ਲਾਅ ਐਂਡ ਆਰਡਰ ਦਾ ਭੱਠਾ ਬਿਠਾਉਣ ਵਾਲੀ ਸਰਕਾਰ ਮੁਰਦਾਬਾਦ।
ਅੱਜ ਪੰਜਾਬ ਦੀ ਉਹ ਸਥਿਤੀ ਬਣ ਗਈ ਆ ਜਿਹੜੀ ਕਿਸੇ ਵੇਲੇ ਅੱਤਵਾਦ ਦੇ ਦੌਰ ਦੇ ਵਿੱਚ ਸਥਿਤੀ ਸੀ। ਉਦੋਂ ਗੋਲੀਆਂ ਚੱਲਦੀਆਂ ਸੀ। ਇਹ ਬਦਲਾਅ ਵਾਲੀ ਸਰਕਾਰ ਨੇ ਬਦਲਾਅ ਇਹ ਲੈ ਕੇ ਆਂਦਾ ਕਿ ਗੋਲੀਆਂ ਦੀ ਜਗ੍ਹਾ ਤੇ ਬੰਬ ਚੱਲਣੇ ਸ਼ੁਰੂ ਹੋ ਗਏ। ਨਾ ਸਾਡਾ ਕੋਈ ਪੁਲਿਸ ਸਟੇਸ਼ਨ ਸੁਰੱਖਿਅਤ, ਨਾ ਸਾਡੇ ਧਾਰਮਿਕ ਸਥਾਨ ਸੁਰੱਖਿਅਤ ਆ। ਹੁਣ ਉਹ ਪੋਲੀਟੀਕਲ ਪਾਰਟੀ ਜਿਹੜੀ ਹਿੰਦੁਸਤਾਨ ਤੇ ਰਾਜ ਕਰ ਲਈ, ਜਿਹਨੇ ਹਮੇਸ਼ਾ ਭਾਈਚਾਰਕ ਸਾਂਝ ਦਾ ਨਾਅਰਾ ਦਿੱਤਾ ਪੰਜਾਬ ਦੇ ਵਿੱਚ, ਜਿੰਨੇ ਮਰਜ਼ੀ ਵੀ ਹਾਲਾਤ ਖਰਾਬ ਰਹੇ ਆ, ਬੀਜੇਪੀ ਵੱਲੋਂ ਇੱਕੋ ਹੀ ਆਵਾਜ਼ ਆਉਂਦੀ ਰਹੀ, ਭਾਈਚਾਰਕ ਸਾਂਝ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰਨਾ। ਉਹਦੇ ਇੱਕ ਸਭ ਤੋਂ ਵੱਡੇ ਲੀਡਰ ਮਨੋਰੰਜਨ ਕਾਲੀਆ ਜੀ, ਜਿਹੜੇ ਦੋ ਵਾਰ ਕੈਬਨਿਟ ਮਿਨਿਸਟਰ ਰਹੇ, ਪੰਜਾਬ ਦੇ ਪ੍ਰਧਾਨ ਰਹੇ, ਉਹਨਾਂ ਦੇ ਘਰ ਦੇ ਉੱਤੇ, ਉਸ ਜਗ੍ਹਾ ਦੇ ਉੱਤੇ ਹਮਲਾ ਹੋਣਾ, ਜਿਹੜਾ ਜਲੰਧਰ ਦਾ ਇੱਕ ਪੌਸ਼ ਏਰੀਆ, ਜਿੱਥੋਂ 100 ਮੀਟਰ ਸਿਰਫ ਪੁਲਿਸ ਸਟੇਸ਼ਨ ਆ, ਸਾਰੀਆਂ ਅਖਬਾਰਾਂ ਦੇ ਹੈੱਡਕੁਆਟਰ ਉੱਥੇ ਆ, ਉੱਥੇ ਬੰਬ ਬਲਾਸਟ ਕਰਕੇ ਤੇ ਜਿਹੜੇ ਦੋਸ਼ੀ ਆ ਉਹਨਾਂ ਦਾ ਉੱਥੋਂ ਫਰਾਰ ਹੋ ਜਾਣਾ, ਇਹ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਵਾ ਉਸ ਨੂੰ ਉਜਾਗਰ ਕਰਦਾ।
ਸਰ, ਇਹ ਅੱਜ ਜਿਹੜਾ ਪੁਤਲਾ ਸਾੜਿਆ, ਕਿਸ ਦਾ ਪੁਤਲਾ ਸਾੜਿਆ ਜਾ ਰਿਹਾ?
ਇਹ ਪੰਜਾਬ ਦੇਖੋ, ਪੰਜਾਬ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ, ਗ੍ਰਹਿ ਵਿਭਾਗ ਆ, ਮੁੱਖ ਮੰਤਰੀ ਭਗਵੰਤ ਮਾਨ ਕੋਲ ਆ। ਉਹਨਾਂ ਦੀ ਜ਼ਿੰਮੇਵਾਰੀ, ਵੈਸੇ ਤੇ ਉਹ ਸਰਕਾਰ ਦੇ ਮੁਖੀ ਆ, ਮੁੱਖ ਮੰਤਰੀ ਆ, ਪਰ ਫਿਰ ਵੀ ਜਿਹੜਾ ਗ੍ਰਹਿ ਵਿਭਾਗ ਆ ਉਹਨਾਂ ਦੇ ਕੋਲ ਆ। ਇਹ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ, ਉਹਨਾਂ ਨੂੰ ਇੱਥੇ ਸਪਸ਼ਟੀਕਰਨ ਦੇਣਾ ਚਾਹੀਦਾ। ਸਪਸ਼ਟੀਕਰਨ ਅਮਨ ਅਰੋੜਾ ਜੀ ਦੇ ਰਹੇ ਆ, ਨਾਲ ਬਰੀਫ ਕਰ ਰਹੇ ਆ ਵੀ ਕਿੰਨੇ ਵੱਜ ਕੇ ਕਿੰਨੇ ਮਿੰਟ ਤੇ ਲਾਰੈਂਸ ਬਿਸ਼ਨੋਈ ਨੇ ਗੱਲ ਕੀਤੀ, ਕਿਹਦੇ ਨਾਲ। ਇਹਦਾ ਮਤਲਬ ਕਿ ਉਹਨਾਂ ਨੂੰ ਪਤਾ ਸੀ ਸਾਰਾ ਕੁਝ। ਜੇ ਉਹਨਾਂ ਨੂੰ ਇਹ ਸਾਰਾ 12 ਘੰਟਿਆਂ ਦੇ ਬਾਅਦ ਲੱਗ ਗਿਆ, ਇਹੋ ਜਿਹੇ ਹਮਲੇ ਕਿਉਂ ਨਹੀਂ ਰੋਕ ਲਏ? ਗੁਰਦਾਸਪੁਰ ਇੱਕ ਡਿਸਟ੍ਰਿਕਟ ਆ, ਕਾਲੇ ਦੌਰ 'ਚ ਵੀ ਇਹਨੇ ਬਹੁਤ ਕੁਰਬਾਨੀਆਂ ਦਿੱਤੀਆਂ। ਹਰਿਆਣਾ ਡਿਸਟ੍ਰਿਕਟ ਦਾ ਇਸ ਲਈ ਅਸੀਂ ਅੱਜ ਸਾਰੇ ਪੰਜਾਬ ਨੇ ਦਿੱਤੇ ਗਏ ਆ, ਸਿਰਫ ਆਪ ਦੀ ਜਿਹੜੀ ਗੁੰਗਲੀ ਸਰਕਾਰ ਵਾਸਤੇ ਧਰਨੇ ਦਿੱਤੇ ਜਾ। ਪੰਜਾਬ ਨਾਲ ਪੁਰਾਣਾ ਕਾਲਾ ਦੌਰ, ਅਸੀਂ 15 ਸਾਲੇ ਦੌਰ ਚੋਂ ਗੁਜ਼ਰੇ, ਉਹ ਨਾ ਤੱਕ।
ਸਰ, ਦੇਖਿਆ ਜਾਏ ਘਰ ਵੀ
ਦੇਖੋ, ਸਭ ਤੋਂ ਨਾਲ ਦਾ ਉਹਨਾਂ ਨਾਮਾ ਸਭ ਤੋਂ ਵੱਡਾ ਫੇਲੀਅਰ ਜਿਹੜੇ ਸਾਡੇ ਮੁੱਖ ਮੰਤਰੀ ਜਿਨ੍ਹਾਂ ਕੋਲ ਗ੍ਰਹਿ ਵਿਭਾਗ ਉਹਨਾਂ ਦਾ। ਦੂਸਰਾ ਸਾਡਾ ਜਿਹੜਾ ਪੁਲਿਸ ਇੰਟੈਲੀਜੈਂਸ ਵਿਭਾਗ ਆ, ਜਿਹਦੇ ਹਰ ਤਿੰਨਾਂ ਦਾ 4 ਮਹੀਨੇ ਬਾਅਦ, 3 ਮਹੀਨੇ ਬਾਅਦ ਕੋਈ ਅਫਸਰ ਟਿਕਣ ਨਹੀਂ ਦਿੰਦੇ, ਜਿਹੜਾ ਅਫਸਰ ਆਉਂਦਾ ਉਹਦੀ ਬਦਲੀ ਕਰ ਦਿੰਦੇ ਆ। ਇਹਦਾ ਸਾਰੀ ਦੀ ਸਾਰੀ ਜਿਹੜੀ ਜ਼ਿੰਮੇਵਾਰ ਆ ਉਹ ਪੰਜਾਬ ਸਰਕਾਰ।